ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋ ਕੀ ਨਹੀਂ ਰਹੀ ਹੁਣ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉਤੋਂ ਹੀ ਲਿਆਈ ਨਹੀਂ ਸਕਦੇ ਇਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਪਰ ਧਾਰੋ ਤੇ ਇਹ ਹੀ ਤੇ ਆਖਿਆ ਵੀ ਜਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਹੀ ਲਿਆ ਕੇ ਵਿਖਾ ਦਿਓ ਇਹ ਸਦਮਾ ਇਹ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਇਤੇ ਦਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਉੱਥੇ ਉਹਦਾ ਪਿਤਾ ਦਾ ਦਿਹਾਂਤ ਹੀ ਪਹਿਲਾਂ ਹੋਇਆ ਸੀਗਾ ਉੱਥੇ ਇਸ ਬੱਚੇ ਦਾ ਬਹੁਤ ਵੱਡਾ ਤੱਕਾ ਆ ਸਾਨੂੰ ਜੋ ਪਤਾ ਲੱਗਿਆ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਠੀਕ ਹੈ ਸਾਡੇ ਨਾਲ ਤੇ ਇਦੂ ਮਾਰਾ ਹੋਰ ਕੀ ਹੋਣਾ ਸਾਡਾ ਤੇ ਲੱਕ ਟੁੱਟ ਗਿਆ ਘਰ ਵਿੱਚ ਅੱਗੇ ਪਿਓ ਨਹੀਂ ਸਿਰ ਤੇ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋ ਕੀ ਨਹੀਂ ਰਹੀ ਹੁਣ ਕਿਤੇ ਸਾਰੇ ਜੀਣਾ ਉਦੀ ਜਿਹੜੀ ਬਾਡੀ ਕਿਸ ਹਾਲਾਤਾਂ ਵਿੱਚ ਜਿਹੜੀ ਮਿਲੀ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉੱਥੋਂ ਅਸੀਂ ਲਿਆ ਹੀ ਨਹੀਂ ਸਕਦੇ ਐਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਏ ਸਾਨੂੰ ਸਨਸਕਾਰ ਉਹਦਾ ਉੱਧਰ ਹੋ ਰਿਹਾ ਹੈ ਹਾਂ ਜੀ ਸਨਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਸਾਡੀਆਂ ਹੀ ਲਿਆ ਕੇ ਵਿਖਾ ਦੋ ਹੋਰ ਤੇ ਉਥੋਂ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੇ ਇਹ ਵਿਚਾਰੀ ਕਿਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ ਪੁੱਤਰ ਤੇ ਕਮਾਉਣ ਵਾਸਤੇ ਕਲਾਇਆ ਸੀ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਾਰਾਇਆ ਹੁਣ ਸਰਕਾਰ ਤੋਂ ਆਡੀ ਇਹ ਮੰਗੇ ਪੇ ਸਾਡੀ ਮਦਦ ਕਰੇ ਬਿਲ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ ਮਾਂ ਦਾ ਟੈਟੂ ਜਿਹੜਾ ਬਣਵਾਇਆ ਸੀ ਹਾਂਜੀ ਬਾਹ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਹ ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਰਿਸ਼ਤ ਉਸ ਦਾ ਜਿਹੜਾ ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿ ਕਿੰਨਾ ਕੋ ਪਿਆਰ ਕਰਦਾ ਸੀ ਸਾਡੇ ਨਾਲ ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਦੀ ਇਹ ਦੋਵੇਂ ਬੇਟੀਆਂ ਹਨ ਸਾਡਾ ਤੇ ਲੱਕ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤ ਦੀ ਕੰਪਨੀ ਚ ਲਾਪਤਾ ਸੀ ਉਸੇ ਮ੍ਰਿਤਕ ਦੇ ਰੂਪ ਵਿੱਚ ਮਿਲੀ ਕੀ ਕਹਿਣਾ ਚਾਹੁੰਦੇ ਆ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇਹਦਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਹੈ ਉੱਥੇ ਉਹਦਾ ਪਿਤਾ ਦਾ ਦਿਹਾਂਤ ਵੀ ਪਹਿਲਾਂ ਹੋਇਆ ਸੀਗਾ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ ਗੁਜਰਾਤ ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ ਤੇ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿੱਥੇ ਵੀ ਜਾ ਕੇ ਕੰਮ ਕਰਦੇ ਆ ਮਿਹਨਤ ਕਰਦੇ ਆ ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ ਕਿਉਂਕਿ ਜੋ ਪਤਾ ਲੱਗਿਆ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਕੋਈ ਫੁਟੇਜ ਮਿਲੀਆਂ ਨੇ ਪਿੰਜਰ ਸਰੀਰ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਤੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਕਾਫੀ ਜਦੋ ਜਹਿਦ ਨਾਲ ਇਨਸਾਫ ਲਿਆ ਹੈ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਨੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਤੱਕਾ ਹੋਇਆ ਤੂੰ ਕਹਿੰਦਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਤੱਕਾ ਹੋਇਆ ਵੀਰ ਤੇ ਦਾ ਬੱਚਾ ਖਤਮ ਕੀਤਾ ਸਾਨੂੰ ਕੱਲ ਪਰਸੋਂ ਦੀ ਦੀ ਫੁਟੇਜ ਤੋਂ ਪਤਾ ਲੱਗਿਆ ਪਈ ਬਹੁਤ ਵੱਡਾ ਤੱਕਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹ ਕੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਤਰੀਕ ਨੂੰ ਕੱਲ ਆਈਆਂ ਸਨ ਰੋਟੀ ਦੀਆਂ ਅਸੀਂ ਐਸਐਸਪੀ ਅਸ਼wini ਕੋ ਟੋਲ ਨੂੰ ਮਿਲੇ ਦਰਖਾਸਤ ਦਿੱਤੀ ਸੌਂ ਡੀਐਸਪੀ ਨੂੰ ਸੱਦਿਆ ਪਰ ਅਜੇ ਤੱਕ ਜੋ ਫਰौती ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਰौती ਮੰਗੀ ਪੈਸੇ ਮੰਗੇ ਸਨ 28 ਤਰੀਕ ਨੂੰ ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ ਲੋਕਾਂ ਸਾਹਮਣੇ ਲਿਆਂਦਾ ਜਾਵੇ ਅੱਗੋਂ ਤੋਂ ਕਿਸੇ ਹਰ ਕੋਈ ਵੀ ਹੋਵੇ ਭਾਵੇਂ ਕਿਸੇ ਨਾਲ ਧੱਕਾ ਨਾ ਹੋਵੇ ਪਰ ਸਾਡਾ ਪੰਜਾਬ ਦਿਆਵਾਨ ਹੈ ਕਿਸੇ ਨਾਲ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀ ਨਾਲ ਥਾਂ ਥਾਂ ਤੇ ਧੱਕਾ ਹੁੰਦਾ ਰਿਹਾ ਸਾਡੇ ਨੌਜਵਾਨ ਜੋਬਨ ਪੀਤਨਾ ਹੋਇਆ ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਆਂ ਇਸ ਗਰੀਬਰੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਦਾ ਸਾਈਬਰ ਸਾਲ ਕਿੱਥੇ ਗਿਆ ਕੈਪਟਨ ਦੀ ਘਰ ਦੀ ਦੇ ਪੈਸੇ ਨਿਕਲੇ ਕੁਝ ਘੰਟਿਆਂ ਚ ਇਹ ਬੰਦੇ ਰੈਸਟ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਮਾੜੇ ਦੀ ਨਹੀਂ ਹੁੰਦੀ ਬਸ ਤਰਾ ਬਹੁਤ ਕੁਝ ਖਬਰਾਂ ਸੁਣੀਤੀਆਂ ਨੇ ਗਰੋਹ ਕੰਮ ਕਰਦੇ ਨੇ ਕੀ ਗੱਲ ਗਰੋਹਾਂ ਨਾਲ ਨਾਤੀ ਪਾਈ ਜਾ ਸਕਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਜਿਹ ਹੁੰਦਾ ਇਹ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਰੋਹਾਂ ਤੇ ਨੱਥ ਪਾਈ ਜਾਵੇ ਸਰ ਲੱਗਦਾ ਜੇ ਗੁਜਰਾਤ ਪੁਲਿਸ ਨੇ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18 19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਵੇਖਣ ਨੂੰ ਕੀ ਕਹੀਏ ਵੀ ਦਿਲ ਨਹੀਂ ਕਰਦਾ ਇਹ ਤਾਂ ਮਾੜਾ ਹਾਲ ਕੀਤਾ ਇਦਾਂ ਰਹਿੰਦੇ ਸਮੇਂ ਚ ਕਿਤੇ ਕਾਰਵਾਈ ਕੀਤੀ ਘੱਟੋ ਘਾਟ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ ਜਾਨ ਬਚਣੀ ਇੱਕ ਵੱਖਰੀ ਗੱਲ ਹੀ ਪਰ ਸਾਨੂੰ ਸਰੀਰ ਨੇ ਪੂਰਾ ਮਿਲਿਆ ਸਰ ਕਿੰਨੇ ਬੰਦੇ ਫਿਰ ਅਰੈਸਟ ਕੀਤੇ ਨੇ ਅਸਲ ਗੁਜਰਾਤ ਕਿਸਨ ਤੁਹਾਨੂੰ ਪਤਾ ਲੱਗਾ ਹੈ ਸਾਡੇ ਵੀਰ ਜਿਹੜੇ ਨੇ ਗੁਜਰਾਤ ਤੇ ਬੈਠੇ ਨੇ ਸਾਡਾ ਵੀਰ ਉੱਥੇ ਗਿਆ ਸਾਡੇ ਭੈਣ ਭਣੋ ਜਾ ਗਏ ਨੇ ਉਹ ਦੱਸਣ ਕਿ ਕੱਲ ਉਨਾਵਣਾ ਪਹੁੰਚਣਾ ਸੀ ਸਵੇਰੇ